ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਦੋ ਟਰਾਲੇ ਲੈ ਕੇ ਆਏ ਵਿਕਾਊ ਬਈ ਆਪਾਂ, ਤੇ ਦੋ ਟਰਾਲੀਆਂ ਤੇ ਇੱਕ 18 ਦਾ ਤਵੀਆਂ ਦਾ ਸੈੱਟ। ਪੰਜ ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ। ਤੇ ਕਿਸੇ ਵੀਰ ਭਰਾ ਨੇ ਕੋਈ ਐਡ ਕਰਾਉਣੀ ਹੁੰਦੀ ਆ ਤੇ ਆਪਣਾ ਉੱਪਰ ਨੰਬਰ ਲੱਗਿਆ ਵਾ, ਆਪਾਂ ਫ੍ਰੀ ਐਡਾਂ ਕਰਦੇ ਹਾਂ ਡੇਲੀ ਬੇਸ ਤੇ। ਤੇ ਸਭ ਤੋਂ ਪਹਿਲੇ ਨੰਬਰ ਤੇ ਸਾਰੇ ਭਰਾ ਦੇਖ ਲਓ ਵੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 16-7, ਇਹ 16-7 ਟਰਾਲਾ ਤੇ ਬਗੈਰ ਜੈਕ ਤੋਂ ਆ, ਪੂਰਾ ਹੈਵੀ ਤੇ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਫਗਵਾੜੇ ਏਰੀਏ 'ਚ, ਏਰੀਆ ਬਾਈ ਦਾ ਬਾਈ ਫਗਵਾੜਾ, ਤੇ ਬਾਈ ਕਹਿੰਦਾ ਰੇਟ ਮੈਂ ਫੋਨ ਤੇ ਦੱਸੂਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਈ ਲੈਣਾ ਹੋਵੇ ਤੇ ਸਾਰੇ ਪਾਸਿਓਂ ਪੂਰਾ ਵਧੀਆ ਬਾਈ ਦਾ ਟਰਾਲਾ, ਇਹ ਫਗਵਾੜੇ ਏਰੀਏ 'ਚ ਖੜਾ, ਤੇ ਥੱਲੇ ਬਾਈ ਦਾ ਫੋਨ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਇਹ 12 6.5 ਟਰਾਲੀ ਆ ਬਾਈ, ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਟਰਾਲੀ ਆ ਤੇ ਪੂਰੀ ਭਾਰੀ ਟਰਾਲੀ ਆ ਬਾਈ। ਸਾਰੇ ਪਾਸਿਓਂ ਵਜਨ ਵਜਨ ਟਰਾਲੀ ਦਾ ਬਹੁਤ ਆ ਤੇ ਟਾਇਰ ਟੂਰ ਵੀ ਬਹੁਤ ਪਏ ਆ। ਤੇ ਪਿੰਡ ਆ ਬਾਈ ਦਾ ਮੱਤਾ, ਪਿੰਡ ਬਾਈ ਮੱਤਾ, ਜੈਤੋ ਮੰਡੀ ਕੋਲੇ ਪਿੰਡ ਆ ਤੇ ਜ਼ਿਲ੍ਹਾ ਫਰੀਦਕੋਟ ਚ ਪਿੰਡ ਆਉਂਦਾ ਮੱਤਾ। ਤੇ ਮੱਤੇ ਪਿੰਡ ਬਈ ਟਰਾਲੀ ਖੜੀ ਆ। ਬਾਈ ਕਹਿੰਦਾ ਪੂਰੀ ਬਈ ਵਜਨ ਵਾਲੀ ਫੁੱਲ ਭਾਰੀ ਟਰਾਲੀ ਅਸੀਂ ਬਣਾਈ ਸੀ ਤੇ 1,10,000 ਰੁਪਏ ਦੇ ਆਸੇ-ਪਾਸੇ ਅਸੀਂ ਦੇ ਦਾਂਗੇ ਟਰਾਲੀ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਇਹ ਟਰਾਲੀ ਪਿੰਡ ਮੱਤੇ ਖੜੀ ਆ, ਜ਼ਿਲ੍ਹਾ ਫਰੀਦਕੋਟ ਚ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 12 6 ਟਰਾਲੀ ਆ ਬਾਈ, ਜੈਕ ਵਾਲੀ ਟਰਾਲੀ ਆ ਤੇ 15-16 ਕੁਆਂਟਲ ਇਹਦਾ ਵਜਨ ਆ ਟਰਾਲੀ ਦਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲੀ ਲੈਣੀ ਹੋਵੇ, ਸਾਰੇ ਪਾਸਿਓਂ ਬਾਈ ਕਹਿੰਦਾ ਮੇਰੀ ਪੂਰੀ ਸਾਫ਼ ਤੇ ਪੂਰੀ ਸੋਹਣੀ ਟਰਾਲੀ ਆ ਬਾਈ, ਕੋਈ ਟਾਕੀ ਨਹੀਂ, ਕੋਈ ਟੱਲਾ ਨਹੀਂ। ਤੇ ਬਾਈ ਨੇ ਟਰਾਲਾ ਵੱਡਾ ਬਣਾਉਣਾ ਤੇ ਇਹ ਬਾਈ ਨੇ ਟਰਾਲੀ ਵੇਚਣੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਮੋਗਾ, ਮੋਗੇ ਦੇ ਨਾਲ ਪਿੰਡ ਆ ਬਾਈ ਦਾ ਬਾਈ, ਏਰੀਆ ਮੋਗਾ, 1,42,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲੀ ਦੇ ਦੂੰਗਾ ਬਾਈ। ਸਾਰੇ ਪਾਸਿਓਂ ਪੂਰੀ ਮੇਰੀ ਵਧੀਆ ਟਰਾਲੀ ਹੈ ਜੈਕ ਵਾਲੀ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 15-7 ਟਰਾਲਾ ਬਾਈ, 7 ਫੁੱਟ ਚੌੜਾ ਤੇ 15 ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਟਰਾਲਾ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਅੰਮ੍ਰਿਤਸਰ ਏਰੀਏ 'ਚ, ਅੰਮ੍ਰਿਤਸਰ ਏਰੀਏ 'ਚ ਟਰਾਲਾ ਖੜਾ ਬਾਈ। ਬਾਈ ਕਹਿੰਦਾ ਪੂਰਾ ਸਾਫ਼ ਤੇ ਪੂਰਾ ਸੋਹਣਾ ਤੇ ਪੂਰਾ ਭਾਰਾ ਟਰਾਲਾ ਮੇਰਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਅੰਮ੍ਰਿਤਸਰ ਏਰੀਏ ਟਰਾਲਾ ਖੜਾ ਤੇ ਬਾਈ ਕਹਿੰਦਾ 1 ਲੱਖ, 2 ਲੱਖ, ਸੌਰੀ, 2,20,000 ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 18, ਸਾਰੇ ਭਰਾ ਦੇਖ ਲਓ ਬਾਈ, ਇਹ 18 ਤਵੀਆਂ ਬਾਈ। ਪਿੰਡ ਬਾਈ ਦਾ ਤਲਵੰਡੀ ਭਾਈ ਦੇ ਕੋਲੇ ਪਿੰਡ ਆ ਘੱਲ ਖੁਰਦ, ਤੇ ਘੱਲ ਖੁਰਦ ਬਈ ਤਵੀਆਂ ਪਈਆਂ ਇਹ 18, ਤੇ ਤਵੇ ਵੀ 80 85 ਪੈਸੇ ਤਵੇ ਪਏ ਆ। ਤੇ ਸਾਰਿਆਂ ਪਾਸਿਓਂ ਬਾਈ ਕਹਿੰਦਾ ਮੇਰੀਆਂ ਪੂਰੀਆਂ ਵਧੀਆ ਤਵੀਆਂ ਬਈ, ਨਵੇਂ ਵਰਗੀਆਂ ਤਵੀਆਂ ਪਈਆਂ। ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ 75,000 ਦੇ ਆਸੇ-ਪਾਸੇ ਮੈਂ ਇਹ ਤਵੀਆਂ ਦੇ ਦੂੰਗਾ ਬਾਈ। ਤੇ ਬਾਈ ਦਾ ਪਿੰਡ ਬਈ ਘੱਲ ਖੁਰਦ, ਤਲਵੰਡੀ ਭਾਈ ਕੋਲੇ ਪਿੰਡ ਆ। ਤੇ ਬਾਈ ਦਾ ਫੋਨ ਨੰਬਰ ਆ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਪੰਜ ਸੀ ਬਾਈ, ਤੇ ਆਪਾਂ ਪੰਜੇ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵੀਡੀਓ ਖੇਤੀਬਾੜੀ ਸੰਦਾਂ ਦੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।